ਨਮਸਕਾਰ, ਮੈਂ ਪ੍ਰਦੀਪ ਸ਼ਰਮਾ Nawan Zamana TV ਤੋਂ। ਅੱਜ ਜਾਣੇ ਮਾਨੇ ਰਾਜਨੀਤਿਕ ਵਿਸ਼ੇਸ਼ੱਗ ਅਤੇ ਡਾਕਟਰ ਸਾਹਿਬਾਨ ਡਾਕਟਰ ਅਰੁਣ ਮਿਤਰਾ ਜੀ ਨੇ ਕੇਰਲਾ ਸਰਕਾਰ ਵੱਲੋਂ ਪੀਐਮ ਸ਼੍ਰੀ ਦੇ ਮੁੱਦੇ ਦੇ ਉੱਤੇ ਆਪਣੇ ਵਿਚਾਰ ਪ੍ਰਗਟ ਕੀਤੇ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਅੱਜ ਦੀ ਬੜੀ ਮਹੱਤਵਪੂਰਨ ਖਬਰ ਇਹ ਹੈ ਕਿ ਕੇਰਲਾ ਦੀ ਸਰਕਾਰ ਨੇ ਪੀਐਮ ਸ਼੍ਰੀ ਦਾ ਜੋ ਲਾਗੂ ਕਰਨ ਦਾ ਕੇਰਲਾ ਵਿੱਚ ਫੈਸਲਾ ਲਿਆ ਸੀ, ਉਸ ਨੂੰ ਵਾਪਸ ਲੈ ਲਿਆ ਹੈ। ਅੱਜ ਦੇ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਤੇ ਇੱਕ ਕਮੇਟੀ ਬਣਾਈ ਗਈ ਜੋ ਕਿ ਇਸ ਨੂੰ ਰਿਵਿਊ ਕਰੇਗੀ, ਇਸ 'ਤੇ ਕਿੰਨਾ ਬਜਟ ਆਦਿ ਹੁੰਦਾ ਹੈ, ਉਹ ਸਾਰੀ ਗੱਲ ਨੂੰ ਉਸ ਦੀ ਘੋਖ ਕਰੇਗੀ ਤੇ ਉਸ ਤੋਂ ਬਾਅਦ ਹੀ ਕੋਈ ਫੈਸਲਾ ਹੋਏਗਾ। ਉਦੋਂ ਤੱਕ ਇਸ ਗੱਲ ਬਾਰੇ ਕੋਈ ਚਰਚਾ ਨਹੀਂ ਹੋਏਗਾ। ਇਹ ਖੱਬੀ ਧਿਰ ਦੀ ਏਕਤਾ ਦੀ ਜਿੱਤ ਹੈ। ਸੀਪੀਆਈ ਦੇ ਸੂਬਾ ਸਕੱਤਰ ਕਾਮਰੇਡ ਬਿਨੋਏ ਬਿਸਵਮ ਨੇ ਆਪਣੇ ਵਿਚਾਰ ਪ੍ਰਗਟ ਕਰਦੇ ਹੋਏ ਕਿਹਾ ਕਿ ਇਹ ਕਿਸੇ ਇੱਕ ਪਾਰਟੀ ਜਾਂ ਵਿਅਕਤੀ ਦੀ ਜਿੱਤ ਨਹੀਂ ਹੈ। ਹਾਲਾਂਕਿ AISF, AIYF ਜੋ ਵਿਦਿਆਰਥੀ ਤੇ ਨੌਜਵਾਨ ਜਥੇਬੰਦੀਆਂ ਹਨ, ਉਹਨਾਂ ਨੇ ਬਹੁਤ ਜ਼ੋਰ ਲਾਇਆ ਇਸ ਬਿੱਲ ਦੀ ਵਾਪਸੀ ਲਈ ਤੇ ਸੀਪੀਆਈ ਨੇ ਵੀ ਬੜਾ ਜ਼ੋਰ ਲਾਇਆ, ਜਿਸ ਦੇ ਸਦਕਾ ਇਹ ਸਭ ਸੰਭਵ ਹੋਇਆ। ਪਰ ਪ੍ਰਸ਼ਨ ਇਹ ਨਹੀਂ ਕਿ ਇਸ ਦੇ ਵਿੱਚ ਜਿੱਤ ਕਿਹਦੀ ਹੋਈ। ਜਿੱਤ ਖੱਬੀ ਧਿਰ ਦੀ ਹੋਈ ਹੈ ਤੇ ਖੱਬੀ ਧਿਰ ਦੀ ਏਕਤਾ ਤੇ ਖੱਬੀ ਧਿਰ ਦੀ ਰਾਜਨੀਤੀ ਸਾਹਮਣੇ ਆਈ ਹੈ ਕਿ ਮਿਲ ਜੁਲ ਕੇ ਬੈਠ ਕੇ ਫੈਸਲੇ ਕਰਨ ਦਾ ਕੀ ਲਾਭ ਹੁੰਦਾ ਹੈ ਤੇ ਜੇ ਕੋਈ ਗੱਲ ਹੋ ਵੀ ਜਾਏ, ਉਸ ਨੂੰ ਬੈਠ ਕੇ ਨਜਿੱਠਿਆ ਜਾ ਸਕਦਾ ਹੈ। ਧੰਨਵਾਦ। ਮੈਂ ਡਾਕਟਰ ਅਰੁਣ ਮਿੱਤਰਾ।